ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਸਾਰੇ ਬੱਚੇ ਅੱਜ ਅੰਮ੍ਰਿਤ ਛਕ ਕੇ ਆਏ ਆ ਤੇ ਸਾਰੇ ਇਹਨਾਂ ਨੂੰ ਵਧਾਈ ਦੇ ਦਿਓ। ਤੇ ਬਹੁਤ ਵਧੀਆ ਲੱਗਾ, ਸਾਡੇ ਪਿੰਡ ਦਾ ਬਹੁਤ ਵਧੀਆ ਉਪਰਾਲਾ ਵਾ, ਕਿਉਂਕਿ ਇੱਥੇ ਹੀ ਪੰਜ ਪਿਆਰੇ ਆਏ ਸੀਗੇ, ਇੱਥੇ ਹੀ ਅੰਮ੍ਰਿਤ ਛਕਾ ਕੇ ਇਹਨਾਂ ਨੂੰ ਗਏ ਨੇਗੇ। ਤੇ ਚਲੋ ਮਾਲਕ ਦੀ ਮਿਹਰ ਆ। ਤੇ ਬਾਅਦ ਦੱਸਿਆ ਤੁਹਾਨੂੰ ਕਿੰਨੇ ਵਜੇ ਉੱਠਣਾ ਸਵੇਰੇ?
ਪੰਜ ਵਜੇ।
ਪੰਜ ਵਜੇ ਉੱਠ ਗਏ, ਉੱਠ ਕੇ ਇਸ਼ਨਾਨ ਕਰਨਾ ਤੇ ਗੁਰੂ ਘਰ ਜਾਣਾ।
ਹਾਂਜੀ।
ਤੇ ਰੁਟੀਨ ਬਣਾਉਣੀ ਆ ਪੂਰੀ, ਚੰਗਾ?
ਹਾਂਜੀ।
ਉੱਠਣਾ ਹੀ ਉੱਠਣਾ ਜੋ ਮਰਜ਼ੀ ਹੋ ਜਾਏ। ਇਹਦੇ ਨਾਲ ਫਿਰ ਤੁਹਾਡੀ ਰੁਟੀਨ ਬਣ ਜਾਏਗੀ, ਹਰ ਰੋਜ਼ ਤੁਸੀਂ ਫਿਰ ਜਾਓਗੇ। ਓਕੇ, ਠੀਕ। ਸਾਡੀ ਟੀਮ ਅੰਮ੍ਰਿਤ ਛਕ ਕੇ ਆਈ ਆ ਸਾਰੀ, ਠੀਕ ਹੋ ਨਾ?
ਹਾਂਜੀ।
ਹੁਣ ਸੰਥਿਆ ਕਿੰਨੇ ਵਜੇ ਕਰਨੀ ਆ?
ਪੰਜ ਵਜੇ। ਚਾਰ ਵਜੇ।
ਸਾਢੇ ਚਾਰ ਵਜੇ।
ਓਕੇ।
ਓਕੇ, ਚਲੋ ਠੀਕ ਆ। ਆਸ ਕਰਦਾ ਵਾਂ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਭਾਈ ਜੋਰਾਵਰ ਸਿੰਘ, ਤੁਸੀਂ ਸਾਰੇ ਮੈਨੂੰ ਜਾਣਦੇ ਹੋ। ਪਹਿਲਾਂ ਪਿੰਡ ਕੋਮ ਕਲਾਂ ਆਪਾਂ ਸੰਥਿਆ ਦਿੰਦੇ ਸੀ ਗੁਰਬਾਣੀ ਦੀ, ਹੁਣ ਆਪਾਂ ਪਿੰਡ ਕਾਲਸ ਕਲਾਂ ਵਾਂ, ਕਿਉਂਕਿ ਮੇਰਾ ਇਹ ਪਿੰਡ ਆ ਤੇ ਮੈਂ ਤੁਹਾਨੂੰ ਪਤਾ ਹੀ ਆ ਵੀ ਇੰਗਲੈਂਡ ਚਲਾ ਗਿਆ ਸੀ, ਜਿਸ ਕਾਰਨ ਹੁਣ ਆਪਾਂ ਪਿੰਡ ਕਾਲਸ ਕਲਾਂ ਹੀ ਆ ਆਪਣੇ ਘਰ ਵਿਖੇ। ਤੇ ਇੱਥੇ ਆਪਾਂ ਹੁਣ ਬੱਚਿਆਂ ਨੂੰ ਗੁਰਬਾਣੀ ਦੀ ਸੰਥਿਆ ਦੇ ਰਹੇ ਆ। ਜੇ ਕਿਸੇ ਨੇ ਵੀ ਆਪਣੇ ਬੱਚੇ ਨੂੰ ਗੁਰਬਾਣੀ ਦੀ ਸੰਥਿਆ ਦਵਾਉਣੀ ਆ, ਉਹ ਜ਼ਰੂਰ ਪਿੰਡ ਕਾਲਸ ਕਲਾਂ ਆ ਜਾਏ ਤੇ ਗੁਰਬਾਣੀ ਦੀ ਸੰਥਿਆ ਆਪਾਂ ਬੱਚੇ ਨੂੰ ਦੇਵਾਂਗੇ। ਤੇ ਮੇਰੇ ਮਨ ਵਿੱਚ ਇਉਂ ਸੀ ਵੀ ਆਪਣੇ ਜਿਹੜੇ ਨਗਰ ਦੇ ਬੱਚੇ ਨੇ, ਮਹੱਲੇ ਦੇ ਬੱਚੇ ਨੇ, ਉਹਨਾਂ ਨੂੰ ਵੀ ਪੰਜਾਂ ਬਾਣੀਆਂ ਦਾ ਨਿਤਨੇਮ ਆਉਣਾ ਚਾਹੀਦਾ, ਉਹਨਾਂ ਨੂੰ ਵੀ ਸੁਖਮਨੀ ਸਾਹਿਬ ਦਾ ਪਾਠ ਆਉਣਾ ਚਾਹੀਦਾ। ਇਹਦੇ ਨਾਲ ਨਾਲ ਆਪਾਂ ਬੱਚਿਆਂ ਨੂੰ ਸਿੱਖਿਆ ਵੀ ਦਿਆਂਗੇ ਤੇ ਗੁਰਬਾਣੀ ਦਾ ਸਤਿਕਾਰ ਕਰਨਾ ਵੀ ਸਿਖਾਵਾਂਗੇ। ਤੇ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰਕੇ ਜਾਇਓ। ਤੇ ਹੁਣ ਬੱਚੇ ਅੰਦਰ ਗੁਰਬਾਣੀ ਪੜ੍ਹ ਰਹੇ ਨੇ ਤੇ ਆਪਾਂ ਤੁਹਾਨੂੰ ਅੰਦਰੋਂ ਵੀ ਸਾਰਾ ਵਿਊ ਦਿਖਾਵਾਂਗੇ, ਸਾਰੇ ਦਿਖਾਵਾਂਗੇ। ਤੇ ਬੱਚੇ ਬਹੁਤ ਖੁਸ਼ ਨੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ ਤੇ ਜ਼ਰੂਰ ਪਿਆਰ ਦਿਓ, ਕਿਉਂਕਿ ਆਹ ਵੀਡੀਓ ਜਿਸ ਵੇਲੇ ਸਾਡੇ ਬੱਚੇ ਲਾ ਲਓ ਜਾਂ ਤੁਹਾਡੇ ਬੱਚੇ ਜਿਸ ਵੇਲੇ ਵੇਖਦੇ ਨੇ ਤੇ ਉਹਨਾਂ ਨੂੰ ਹੋਰ ਉਤਸ਼ਾਹ ਹੁੰਦਾ ਵੀ ਅਸੀਂ ਵੀ ਬਾਣੀ ਪੜ੍ਹਨੀ ਆ, ਅਸੀਂ ਵੀ ਗੁਰਬਾਣੀ ਸੁਣਨੀ ਆ। ਤੇ ਜ਼ਰੂਰ ਤੁਸੀਂ ਭਾਈ ਸਾਥ ਦੇਣਾ ਵਾ। ਤੇ ਬਿਲਕੁਲ ਇਹ ਫ੍ਰੀ ਸੇਵਾ ਦਿੱਤੀ ਜਾ ਰਹੀ ਆ। ਇਸ ਤੋਂ ਬਾਅਦ ਬੱਚਿਆਂ ਨੂੰ ਆਪਾਂ ਹਾਰਮੋਨੀਅਮ ਦੀ ਅਤੇ ਸਾਜ਼ਾਂ ਦੀ ਵੀ ਆਪਾਂ ਉਹਨਾਂ ਨੂੰ ਸਿਖਲਾਈ ਦਿਆਂਗੇ। ਤੇ ਬੇਨਤੀ ਹੈ ਸਾਡੇ ਨਾਲ ਜੁੜਿਓ, ਨਵੇਂ ਆਏ ਹੋ ਤੇ ਸਬਸਕ੍ਰਾਈਬ ਕਰ ਲਿਓ, ਤੇ ਜੇ ਪੁਰਾਣੇ ਹੋ ਤੇ ਲਾਈਕ ਸੋਹਣਾ ਜਿਹਾ ਕਮੈਂਟ ਕਰਕੇ ਜਾਇਓ। ਓਕੇ, ਚੱਲਦੇ ਹੁਣ ਆਪਾਂ ਅੰਦਰ। ਇਹ ਸਾਰਿਆਂ ਤੋਂ ਬੈਸਟ ਹੋ, ਠੀਕ ਆ, ਵੀ ਜਿਹੜਾ ਬੱਚਾ ਗੁਰਬਾਣੀ ਸਿੱਖਦਾ ਵਾ, ਜਿਨ੍ਹਾਂ ਦੇ ਅੰਦਰ ਚਾਅ ਹੈ, ਤੇ ਮਾਲਕ ਵੀ ਸਦਾ ਉਹਨਾਂ ਨੂੰ ਯਾਦ ਕਰਦਾ, ਉਹਨਾਂ ਨਾਲ ਪ੍ਰੇਮ ਕਰਦਾ। ਉਹ ਪਰਮਾਤਮਾ ਬਹੁਤ ਬੇਅੰਤ ਹੈ, ਉਹ ਸਾਰੇ ਪਾਸੇ ਮੌਜੂਦ ਹੈ, ਠੀਕ ਹੈ। ਘਟ ਘਟ ਮਹਿ ਹਰਿ ਜੂ ਬਸੈ, ਸੰਤਨ ਕੇਹਿਓ ਪੁਕਾਰ, ਗੁਰਬਾਣੀ ਵੀ ਆਖਦੀ ਹੈ। ਤੇ ਤੁਸੀਂ ਇਦਾਂ ਹੀ ਹਰ ਰੋਜ਼ ਆਉਣਾ, ਸਤਿਕਾਰ ਦੇ ਨਾਲ ਬਾਣੀ ਪੜ੍ਹਨੀ ਆ। ਤੇ ਸਭ ਤੋਂ ਵੱਡੀ ਗੱਲ, ਜਿਸ ਵੇਲੇ ਗੁਟਕਾ ਸਾਹਿਬ ਲੈਣਾ ਤੇ ਤੁਸੀਂ ਹੱਥ ਸੁੱਚੇ ਕਰਨੇ ਆ, ਤੇ ਤੁਹਾਡਾ ਸਿਰ ਜਿਹੜਾ ਢੱਕਿਆ ਹੋਣਾ ਚਾਹੀਦਾ, ਜਾਂ ਜਿਵੇਂ ਆ ਬੱਚੀ ਨੇ ਕੇਸਕੀ ਬੰਨ੍ਹੀ ਹੋਈ ਹੈ, ਇਦਾਂ ਵੀ ਤੁਸੀਂ ਬੰਨ੍ਹ ਸਕਦੇ ਹੋ। ਓਕੇ, ਤੇ ਵੱਧ ਚੜ੍ਹ ਕੇ ਤੁਸੀਂ ਇਸੇ ਤਰ੍ਹਾਂ ਹੀ ਸੰਥਿਆ ਕਰਨੀ ਆ। ਥੋੜ੍ਹੇ ਦਿਨਾਂ ਦੇ ਵਿੱਚ ਵਿੱਚ ਮੈਨੂੰ ਇੰਨਾ ਪਤਾ ਵਾ ਵੀ ਆ ਜਿਵੇਂ ਬੱਚੀਆਂ ਵਿੱਚ ਬੈਠੀਆਂ ਨੇ, ਬਹੁਤ ਮਾਲਕ ਦੀ ਕਿਰਪਾ ਵਾ। ਤੇ ਆਹ ਦੇਖੋ, ਆਹ ਵੀ ਬੱਚੀ ਹੋ ਗਈ, ਆਹ ਬੱਚੀ ਬਹੁਤ ਤੇਜ਼ ਨੇਗੀਆਂ, ਮੈਨੂੰ ਪਤਾ ਵੀ ਜਲਦੀ ਇਹ ਸੰਥਿਆ ਕਰ ਲੈਣਗੀਆਂ, ਜਲਦੀ ਮਾਲਕ ਦੀ ਕਿਰਪਾ ਹੋ ਜਾਏਗੀ। ਤੇ ਇਸ ਤੋਂ ਬਾਅਦ ਫਿਰ ਤੁਹਾਨੂੰ ਰਹਿਰਾਸ ਸਾਹਿਬ ਦਾ ਆਪਾਂ ਪਾਠ ਸਿਖਾਵਾਂਗੇ, ਜਪਜੀ ਸਾਹਿਬ ਤੋਂ ਬਾਅਦ ਰਹਿਰਾਸ ਸਾਹਿਬ ਦਾ। ਮੈਨੂੰ ਇਉਂ ਹੋ ਜਾਏਗਾ ਵੀ ਨਾਲੇ ਤੁਸੀਂ ਵੇਖੋ ਨਵੇਂ ਨਵੇਂ ਅੰਮ੍ਰਿਤ ਛਕ ਕੇ ਆਏ ਹੋ, ਹਨਾ। ਸਭ ਤੋਂ ਵੱਡੀ ਗੱਲ ਤੇ ਇਹ ਆ ਵੀ ਤੁਸੀਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਦੇ ਸਕੂਲ ਵਿੱਚ ਦਾਖਲਾ ਲਿਆ ਵਾ। ਤੇ ਦੂਸਰੀ ਗੱਲ ਇਹ ਆ ਵੀ ਜਿਸ ਵੇਲੇ ਤੁਸੀਂ ਅੰਮ੍ਰਿਤ ਵੇਲੇ ਉੱਠੋਗੇ, ਫਿਰ ਤੁਸੀਂ ਜਪਜੀ ਸਾਹਿਬ ਦਾ ਪਾਠ ਕਰ ਸਕੋਗੇ, ਹਨਾ। ਤੇ ਤਾਂ ਕਰਕੇ ਪਹਿਲਾਂ ਜਪਜੀ ਸਾਹਿਬ ਦਾ ਪਾਠ ਤੁਹਾਨੂੰ ਆਪਾਂ ਸਿਖਾਵਾਂਗੇ। ਉਸ ਤੋਂ ਬਾਅਦ ਫਿਰ ਸ਼ਾਮ ਦਾ ਸੋਦਰ ਰਹਿਰਾਸ ਸਾਹਿਬ ਦਾ, ਉਹ ਵੀ ਤੁਹਾਨੂੰ ਆਉਣਾ ਚਾਹੀਦਾ ਵੀ ਤੁਸੀਂ ਸਵੇਰ ਸ਼ਾਮ ਪਾਠ ਕਰ ਸਕੋ। ਰਾਤ ਨੂੰ ਸੌਣ ਦਾ ਸੋਹਿਲਾ ਸਾਹਿਬ ਦਾ ਪਾਠ, ਇਹ ਤਿੰਨ ਬਾਣੀਆਂ ਸਭ ਤੋਂ ਪਹਿਲਾਂ ਆਪਾਂ ਤੁਹਾਡੀਆਂ ਕਰਾਵਾਂਗੇ। ਓਕੇ, ਇਸੇ ਤਰ੍ਹਾਂ ਸਤਿਕਾਰ ਦੇ ਨਾਲ ਤੁਸੀਂ ਆਉਣਾ, ਲੜਨਾ ਨਹੀਂ ਤੇ ਇੱਕ ਦੂਜੇ ਕੋਲ ਪੁੱਛ ਲੈਣਾ ਜੇ ਨਹੀਂ ਆਉਣਾ ਆਉਂਦਾ, ਕਿਉਂਕਿ ਜਿਸ ਵੇਲੇ ਅਸੀਂ ਸੰਥਿਆ ਕਰਦੇ ਸੀ ਤਕਰੀਬਨ ਸਾਨੂੰ ਚਾਰ ਘੰਟੇ ਚੌਂਕੜਾ ਮਾਰ ਕੇ ਬਿਠਾਉਂਦੇ ਸੀ ਤੇ ਉੱਠਣ ਨਹੀਂ ਸੀ ਦਿੰਦੇ। ਤੇ ਜੇ ਉਂਝ ਕਿਸੇ ਨੇ ਬਾਥਰੂਮ ਜਾਣਾ ਵਾ, ਬੇਸ਼ੱਕ ਤੁਸੀਂ ਜਾ ਸਕਦੇ ਹੋ। ਓਕੇ, ਤੇ ਉਵੇਂ ਹੀ ਹੱਥ ਪੈਰ ਸੁੱਚੇ ਕਰਕੇ ਫਿਰ ਤੁਸੀਂ ਇੱਥੇ ਬਹਿ ਜਿਓ। ਵੱਧ ਤੋਂ ਵੱਧ ਜਿੰਨਾ ਗੁਰਬਾਣੀ ਦਾ ਸਤਿਕਾਰ ਕਰੋਗੇ, ਗੁਟਕਾ ਸਾਹਿਬ ਦਾ ਸਤਿਕਾਰ ਕਰੋਗੇ, ਓਨਾ ਹੀ ਤੁਹਾਡਾ ਸਤਿਕਾਰ ਹੋਵੇਗਾ, ਓਨੀ ਤੁਹਾਨੂੰ ਬਾਣੀ ਆਵੇਗੀ। ਤੇ ਇਸੇ ਤਰ੍ਹਾਂ ਹੀ ਪਿਆਰ ਦੇ ਨਾਲ ਤੁਸੀਂ ਹਰ ਰੋਜ਼ ਸੰਥਿਆ ਕਰਨ ਆਉਣਾ ਵਾ, ਕਿਸੇ ਦੇ ਮਗਰ ਨਹੀਂ ਲੱਗਣਾ ਪੁੱਤ, ਕਿਉਂਕਿ ਇਹ ਸਭ ਤੋਂ ਵੱਡਾ ਖਜ਼ਾਨਾ ਹੈ। ਇੱਕ ਲੋਕ ਆਖਦੇ ਆ ਨਾ ਵੀ ਹੋ ਸਕਦਾ ਵੀ ਆ ਮਾਇਆ ਧਨ ਆਹੀ ਖਜ਼ਾਨਾ ਨਹੀਂ ਪੁੱਤ, ਸਭ ਤੋਂ ਵੱਡਾ ਖਜ਼ਾਨਾ ਤੇ ਆਹ ਆ ਗੁਰਬਾਣੀ, ਜਿਹੜੀ ਧੰਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਆਪਣੀ ਝੋਲੀ 'ਚ ਪਾ ਗਏ ਨੇ। ਕੌਣ ਪਾ ਗਏ ਨੇ? ਗੁਰੂ ਅਰਜਨ ਦੇਵ ਜੀ ਮਹਾਰਾਜ ਆਪਣੀ ਝੋਲੀ 'ਚ ਇਹ ਖਜ਼ਾਨਾ ਪਾ ਕੇ ਗਏ ਨੇ। ਤੇ ਵੱਡੇ ਹੋਵੋਗੇ, ਮਾਲਕ ਦੀ ਤੁਹਾਡੇ ਤੇ ਬਖਸ਼ਿਸ਼ ਹੋਏਗੀ, ਤੇ ਫਿਰ ਇਉਂ ਹੈ ਵੀ ਤੁਹਾਨੂੰ ਬਾਣੀ ਜਿਸ ਵੇਲੇ ਪੜ੍ਹਨੀ ਆ ਗਈ ਨਾ, ਫਿਰ ਤੁਹਾਡਾ ਸਤਿਕਾਰ ਜਿਹੜਾ ਵੱਧ ਜਾਂਦਾ ਹੈ। ਓਕੇ, ਆਪਾਂ ਬੜੇ ਨਾਟਕ ਵੇਖਦੇ ਹਾਂ, ਆਪਾਂ ਬੜੀਆਂ ਇਹੋ ਜਿਹੀਆਂ ਗੇਮਾਂ ਵੇਖਦੇ ਹਾਂ, ਖੇਡਦੇ ਹਾਂ, ਪਰ ਉਹ ਚੀਜ਼ਾਂ ਪੁੱਤ ਛੱਡੋ, ਅਸਲ ਇਹੀ ਹੈ ਜ਼ਿੰਦਗੀ ਆਪਣੀ ਆਹੀ ਆ ਗੁਰਬਾਣੀ। ਓਕੇ, ਇਸੇ ਤਰ੍ਹਾਂ ਹੀ ਸੋਹਣੀ ਤਰ੍ਹਾਂ ਤੁਸੀਂ ਸੰਥਿਆ ਕਰਨੀ ਆ। ਓਕੇ, ਚਲੋ ਠੀਕ ਆ, ਸ਼ੁਰੂ ਕਰੋ।
ਇੱਕ ਓੰਕਾਰ ਸਤਿਨਾਮ।
ਪੁੱਤ ਮੈਂ ਕੱਲ੍ਹ ਵੀ ਤੁਹਾਨੂੰ ਦੱਸਿਆ ਸੀ, ਇੱਕ ਓੰਕਾਰ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਜਪਜੀ ਸਾਹਿਬ ਬਾਣੀ ਕਿਹਨਾਂ ਦੀ ਆ?
ਗੁਰੂ ਨਾਨਕ ਦੇਵ ਜੀ।
ਜਪਜੀ, ਠੀਕ ਆ, ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਬਾਣੀ ਆ। ਇਹਦੇ ਵਿੱਚ ਹਰੇਕ ਗੱਲ ਦੱਸੀ ਹੋਈ ਆ, ਆਪਣੇ ਰਿਲੇਟਡ ਆਪਾਂ ਕਿਵੇਂ ਰਹਿਣਾ ਹੈ, ਕਿਵੇਂ ਸੁਣਨਾ ਹੈ, ਕਿਵੇਂ ਗਾਉਣਾ ਹੈ, ਕਿਵੇਂ ਉਹਦਾ ਹੁਕਮ ਚੱਲਦਾ ਹੈ ਤੇ ਕਿਵੇਂ ਮੰਨਣਾ ਹੈ, ਹਰੇਕ ਗੱਲ।
ਨਾ ਹੋਵਈ ਜੇ ਲਾਏ ਰਹਾ ਨਿਵਤਾਰ, ਭੁਖਿਆ ਭੁੱਖ ਨ ਉਤਰੀ ਜੇ ਬੰਨਿਆ ਪੁਰੀਆਂ ਭਾਰ। ਸਹਿ ਸਿਆਣਪਾ ਲੱਖ ਹੋਏ ਤਾਂ ਇੱਕ ਨ ਚੱਲੇ ਨਾਲ। ਕਿਵ ਸਚਿਆਰਾ ਹੋਈਐ ਕਿਵ ਟੂਰੈ ਟੁੱਟੇ ਭਾਰ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ।
ਕਿਵ ਕਿਵ ਕੂੜੈ, ਕਿਵ ਕਿਵ ਕੂੜੈ, ਕੂੜੈ ਡੈ ਰਾੜਾ ਲਾਉਣਾ ਹੈ।
ਟੁੱਟੇ ਭਾਰ।
ਹਾਂ, ਚਲੋ ਜੀ, ਚਲੋ ਜੀ,
ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ।
ਸ਼ਾਬਾਸ਼।
ਤੂੰ ਓੰਕਾਰ ਹੁਕਮ ਨ ਕਹਿਆ ਜਾਈ। ਗਾਵੇ ਕੋ ਦਾਤ ਜਾਣੈ ਨਿਸ਼ਾਨ, ਗਾਵੇ ਕੋ ਗੁਣ ਵਡਿਆਈਆਂ ਚਾਰ, ਗਾਵੇ ਕੋ ਵਿਦਿਆ ਵਿਚਾਰ, ਗਾਵੇ ਕੋ ਸਾਧ ਕਰੇ ਦੇ, ਗਾਵੇ ਕੋ ਲੀਲੈ ਫਿਰ ਦੇ, ਗਾਵੇ ਕੋ ਜਾਪੈ ਦਿਸੈ ਦੂਰ, ਗਾਵੇ ਕੋ ਵੇਖੇ ਹਮਰਾ ਹਦੂਰ। ਕਥਨਾ ਕਥੀ ਨ ਆਵੇ ਕੋਟ, ਕਥ ਕਥੀ ਕੋਟੀ ਕੋਟ। ਦੇਂਦਾ ਦੇ ਲੈਂਦੇ ਥਕ ਗਾਏ, ਜੁਗਾ ਜੁਗੰਤਰ ਖਾਈ ਖਾਏ। ਹੁਕਮੀ ਹੁਕਮ ਚਲਾਏ ਰਾਹੋ, ਨਾਨਕ ਵਿਗਸੈ ਬੇਪਰਵਾਹੋ। ਸਾਚਾ ਸਾਹਿਬ ਸਚ ਨਾਏ, ਭਾਖਿਆ ਭਉ ਅਪਾਰ।
ਉਹ ਪੁੱਤ ਦੁਬਾਰਾ ਪੜੋ ਲਾਈਨ, ਉਹ ਦੁਬਾਰਾ ਲਾਈਨ ਪੜੋ ਜਿਹੜੀ ਮਗਰ ਵਾਲੀ ਹੈ, ਭਾਖਿਆ ਪਾਵੋ ਅਪਾਰ, ਉੱਤੋਂ ਪੜੋ।
ਆਖੇ ਮੰਗੇ ਦੇ ਦੇ, ਆਖੇ ਮੰਗੇ ਦੇ ਦੇ।
ਆਖ ਹੈ ਮੰਗ ਹੈ ਦੇਹ ਦੇਹ ਦਾਤ ਕਰੇ ਦਾਤਾਰ, ਠੀਕ ਆ।
ਦਾਤ ਦਾਤ ਕਰੇ ਦਾਤਾਰ।
ਫਿਰ ਕਹਿ ਅੱਗੇ ਜਿਤ ਦਿਸੈ ਦਰਬਾਰ,
ਅੱਗੇ ਮੋਹਨ ਕੇ ਬੋਲਣ ਬੋਲੀਐ, ਜਿਸ ਕਰੇ ਪਿਆਰ। ਅੰਮ੍ਰਿਤ ਵੇਲਾ ਸਚਿਆ ਜਿਸ ਵਿਚਾਰ।
ਅੰਮ੍ਰਿਤ ਵੇਲਾ ਸਚ ਨਾਉ।
ਵਡਿਆਈ ਵਿਚਾਰ। ਕਰਮੀ ਆਵੇ ਆਪਣਾ, ਨਦਰੀ ਮੁਖ ਨਾਨਕ ਏਵੈ ਜਾਣੀਐ, ਸਭ ਆਪੇ ਸਚਿਆਰ।
ਸ਼ਾਬਾਸ਼, ਗੱਲ ਦੱਸੀ ਹੋਈ ਹੈ।
ਤੇ ਰਾਮ ਸਮਾਨ। ਆਥ ਪਾਉ ਕਰ ਕਾਮ ਸਭ, ਚੀਤ ਨਿਰੰਜਨ ਨਾਲ। ਮਹੱਲਾ ਪੰਜਵਾਂ।